ਮੇਜਿਕ ਨਾਮ ਕੇ ਆਪਣਾ ਨਾਮ ਦਾ ਜਗਰੂਪ ਸਿੰਘ ਗੜੀ ਜੀ ਕੀ ਮਾਮਲਾ ਕੀ ਹੋਇਆ ਹੈ ਇਹ ਅ ਮਮ ਸਾਰੇ ਟੱਪ ਬੰਨੂ ਕੋਟਰ ਨੂੰ ਬੱਦ ਨਹੀਂ ਆਇਆ ਸੀ ਜੀ ਤੇ ਇੱਕ ਗੋਲੇ ਦਾ ਕਿਰਪਾਨ ਸੀ ਬਾਕੀਆਂ ਗੜਾ ਸੇ ਸਾਰੇ ਫੌਨ ਸੀ ਲੋਬ ਸੇ ਤੇ ਕੀ ਗਲਪਾਨ ਕੇ ਜ਼ਰੀਏ ਦਾ ਕਾਰਨ ਦਾ ਵੀ ਪਹਿਲਾਂ ਹੀ ਕੁੱਟ ਕੇ ਗਏ ਮੇਰੇ ਭਰਾ ਨੂੰ ਉਹ ਤਾਂ ਜ਼ਮੀਨ ਪਿੱਛੇ ਸੀਗਾ ਉੱਤ ਪੰਚਾਇਤ ਦੀ ਜ਼ਮੀਨ ਲੱਤੀ ਸੀ ਅਸੀਂ ਠਿੱਕੇ ਤੇ ਉਹ ਕਿ ਸਾਡੇ ਪਰਿੰਦਾ ਪਰਜਾ ਪਤ ਸਿਰਪਾਲ ਸਿਰਪਾਲ ਸੀ ਕਿ ਪਰਜਾ ਪਤ ਉਹ ਕਹਿੰਦਾ ਮੈਂ ਲੈਣੀ ਆ ਜੀ ਮੇਰੇ ਭਰਾ ਘਰ ਮੈਂ ਲੈਣੀ ਆ ਤੁਸੀਂ ਘਰੇ ਕੋਣ ਕੋਣ ਸੋਦੇ ਜਦੋਂ ਹਮਲਾ ਕਰ ਲੈ ਸੋ ਕਿੰਨੇ ਲੋਕ ਸੀ ਕਿੰਨੇ ਲੱਗੇ 10 ਜਣੇ ਸੀ ਵੀ ਇੱਕ ਇੱਕ ਦਾ ਕਿਰਪਾਨ ਸੀ ਵਕੇ ਗਡਾਸੇ ਸੀ ਅੱਧਾ ਕੋ ਸੁੱਟੀਆਂ ਵੀ ਸੀ ਵਿੱਚ ਚਾਰ ਪੰਜ ਸੱਤ ਵਸਤੂ ਹਾਂ ਵੀ ਸੱਤ ਹੀ ਪਏ ਸੀ ਮੈਨੂੰ ਤਾਂ ਪਤਾ ਹੀ ਨਹੀਂ ਲੱਗਿਆ ਮੈਂ ਤਾਂ ਜਦੋਂ ਰੋਲਾ ਪਿਆ ਫੇਰ ਪਤਾ ਲੱਗਿਆ ਬਾਅਦ ਚ ਮੈਂ ਦੂਜੇ ਘਰ ਸੱਤਾਂ ਪਏ ਸੀ ਮੈਂ ਉੱਠ ਕੇ ਬਾਅਦ ਚ ਗਿਆ ਨਾ ਜੀ ਇਹ ਮੇਰੇ ਭਰਾਣ ਕੁਟੀਆਂ ਦੇ ਸੀ ਸੁੱਤੇ ਪੈਣੂ ਕਿੰਨੇ ਨੇ ਸੀ ਕੱਟੇ ਉਹ ਤਾਂ ਅਸੀਂ ਬਸ ਦੋ ਤੇ ਚਾਰ ਸਾਰੇ ਸੱਤ ਜਣੇ ਸੱਤ ਜਣੇ ਸੀ ਸੱਤਾਂ ਦੀ ਮਾਰ ਕੀ ਹੈ ਹਾਂ ਸੱਤਾਂ ਦੀ ਮਾਰ ਕੀ ਹੈ ਜਮੀਨ ਦੀ ਲੜਾਈ ਸੀ ਕੀ ਗੱਲ ਬਾਤ ਹੈ ਜਮੀਨ ਦੀ ਵੀ ਸੀ ਬਈ ਕਸਮ ਇਹ ਉਹਨ ਲੜਾਇਆ ਹੋਇਆ ਨਾ ਪਹਿਲਾਂ ਪੁਰਾਣੀ ਦਾ ਸੀ ਹਾਂ ਪੁਰਾਣੀ ਸੀ ਪਹਿਲਾਂ ਵੀ ਲੜਾਇਆ ਸੀ ਨਾ ਸਾਡੇ ਨਾਲ ਇਹਨੂੰ ਐਸੇ ਉਹਦੇ ਮੇਰੇ ਮਾਰੀਆਂ ਵੀ ਹੁਣ ਮੈਂ ਮਾਰੂ ਉਹਨਾਂ ਦੇ ਵਿੱਚ ਦੇ ਮੇਰੇ ਭਰਾਣੇ ਵੀ ਘਟਾਤਾ ਸੀ ਨਾ ਇਹਨੂੰ ਇਹਨੇ ਵੀ ਘਟਾਤਾ ਸੀ ਉਹਨੂੰ ਮੜ ਕੇ ਦੁਬਾਰਾ ਫੇਰ ਉਹਦਾੜੀ ਘੰਟੇ ਕੱਢਦਾ ਮੈਂ ਮੈਂ ਫੇਰ ਮੈਂ ਇਹਨਾਂ ਦੇ ਬਣਾਉਂਗਾ ਬੰਦੇ ਭਾਈ ਕਿੰਨੇ ਲੋਕ ਸੀ ਕਿਹੜੇ ਕਿਹੜੇ ਕੋ ਨਾਮ ਦੇ ਪਿੱਛੇ ਇੱਕ ਦਾ ਨਾਂ ਦਾ ਜੀਵਨ ਜੀਵਣਾ ਹੀ ਆਉਦਾ ਉਹ ਰੈਡੀ ਰੈਡ ਰੀਸੀਵ ਦਾ ਹਾਂ ਤੇ ਇੱਕ ਦਾ ਨਾਂ ਸੀਗਾ ਉਹ ਗੁਰਪ੍ਰੀਤ ਦਾ ਮੁੰਡਾ ਸੀਗਾ ਇੱਕ ਉਹ ਸੀਗਾ ਤੇ ਇੱਕ ਕਾਲੇ ਦਾ ਮੁੰਡਾ ਸੀਗਾ ਉਹਦਾ ਨਾਂ ਸੀਗਾ ਰੇਸ਼ਮ ਤੇ ਇੱਕ ਇੱਕ ਗੱਗੂ ਸੀ ਗੁਰੂ ਸਰ ਦਾ ਤੇ ਇੱਕ ਹੋਰ ਹੋਰ ਤੁੰਨਾ ਚਾਰ ਪੰਜ ਜਣੇ ਸੀਗੇ ਪੰਜ ਤਾਂ ਪੰਜ ਦੀਆਂ ਸਿਆਣਾਂ ਹੈ ਹਾਂ ਇੱਕ ਬੱਬੂ ਸੀ ਸੱਤ ਹਾਂ ਉਹ ਉਹਦਾ ਸੀ ਬਿੱਲੂ ਦਾ ਚਮਕੀਦਾਰਾਂ ਦਾ ਹਾਂ ਚਮਕੀਦਾਰਾਂ ਮੰਦਾ ਬਾਕੀ ਅਲਛੇ ਤੇ ਸੀਗੇ ਹਾਂ ਬਸ ਬਾਕੀ ਤੇ ਪਤਾ ਨਹੀਂ ਲੱਗਿਆ ਕਿਹੜੇ ਕਿਹੜੇ ਸੀਗੇ ਸਾਰੇ ਮੂੰਹ ਬੰਨੇ ਹੋਏ ਜਿਨਾ ਪਰਨੇ ਨਾ ਪਰਨੇ ਮੂੰਹ ਬੰਨਾ ਰੱਖੇ ਸੀ ਸਾਰਿਆਂ ਨੇ ਹਾਂ ਤੇ ਵੀ ਨਾਮ ਕੀ ਆਪਣਾ ਹਰਜੀਤ ਅੱਛਾ ਕੀ ਕਰਨਾ ਕੀ ਹੋਈ ਆ ਇਹ ਅੱਜ ਦੀ ਮੰਗਤ ਦੀ ਘਰ ਦੇ ਆ ਕੇ ਸੁੱਤੇ ਪਏ ਸੀ ਤੇ ਮੈਂ ਰੋਲਾ ਪਾਤਾ ਮੈਂ ਬੰਦੇ ਆ ਗਏ ਬੰਦੇ ਆ ਗਏ ਪਹਿਲਾਂ ਤਾਂ ਮੇਰੇ ਬੰਦੇ ਨੇ ਸੱਟਿਆ ਫੇਰ ਮੈਂ ਦੂਜੇ ਮੁੰਡੇ ਨੇ ਸੱਟਿਆ ਫੇਰ ਮੈਂ ਦੂਜੇ ਮੁੰਡੇ ਨੂੰ ਮਾਰਤਾ ਫੇਰ ਮੈਂ ਨੂੰ ਲੋਹ ਨੂੰ ਮਾਰਤਾ ਮੇਰੇ ਮਾਰੇ ਮਾਈ ਇੱਥੇ ਲੰਗਾ ਮੁਟੇਕੜਾ ਸੀ ਜਿਹੜੀ ਹਮ ਤੋਂ ਬਰਾਛਾ ਸੀ ਕੋਣ ਸੀ ਲੋਕ ਕਿੰਨੇ ਕਿਨੇ ਸੀ ਕੋਣ ਸੀ ਇੱਕ ਜੀਵਨ ਸੀ ਤੇ ਗੱਗੂ ਸੀ ਉੱਥੋਂ ਉੱਥੋਂ ਗੁਰੂ ਸਰਾਫ ਤੇ ਇੱਕ ਕਾਲਾ ਕਾਲੇ ਦਾ ਮੁੰਡਾ ਸੀਗਾ ਕੀ ਉਹਨੂੰ ਕਿਹਦਾ ਗੱਜੂ ਤੋਂ ਕਹਦਾ ਆ ਮਦਰੀ ਰਹਿਮ ਸੀ ਇੱਕ ਜੀ ਉਹ ਸੀਗਾ ਜਿਹੜਾ ਬੱਬੂ ਚੌਂਕੀ ਦਾ ਰਹਾ ਕਿਸ ਗੱਲੋਂ ਲੜਾਈ ਹੋਈ ਆ ਕੀ ਚੀ ਗੱਲ ਕੋਈ ਤਾਂ ਸੰਤ ਕੋ ਪਹਿਲਾਂ ਮਾਰੀ ਮੋਟੀ ਜਿਹਦਾ ਮੁੰਡਾ ਹਾਂ ਆ ਇੱਕ ਗੁਰਪ੍ਰੀਤ ਸੀ ਕਿਸ ਗੱਲੋਂ ਲੜਾਈ ਹੋਈ ਆ ਕਿਸ ਗੱਲੋਂ ਪਹਿਲਾਂ ਮਾਰੀ ਮੋਟੀ ਲੜਾਈ ਸੀ ਹੂੰ ਕੋ ਜਮੀਨ ਦੀ ਲੜਾਈ ਹੈ ਜਾਂ ਪੈਸੇ ਦੀ ਲੜਾਈ ਨਾ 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 ਉਹ ਹੀ ਸਮਾਲੀ ਮੋਟੀ ਦੀ ਮੱਕਰ ਅੱਛਾ ਹਾਂ ਕਿੰਨੇ ਬੰਦੇ ਤੇ ਕੀ ਕੁਛ ਇੱਲਾਕਲੇ ਉਹਨਾਂ ਕੋਲ ਸੀ ਪਰਵਾਰਾ ਗੜਾਸੇ ਉੱਥੇ ਪੁੱਟੇ ਵੀ ਪਏ ਆ ਤੇ ਫਰਾਂਬਲਾ ਸੀ ਸਭ ਵੀ ਪੇਰੇ ਸੀ ਆਏ ਤੇ ਮੇਰੇ ਕੋਤੀਏ ਉਹਦੇ ਮਾਰੇ ਇੱਥੇ ਉਹਵੇਂ ਨੋਦੇ ਵੀ ਮਾਰ ਕੇ ਇੱਥੇ ਉਹਦੇ ਵੀ ਮਾਰਦੇ ਆ ਤੇ ਮੈਂ ਮੇਰੇ ਪੁੱਠੇ ਪੁੱਠੇ ਮਾਰਦੇ ਆ ਬਾਬਾ ਤੇ ਕੀ ਬਸ ਇਹ ਮੰਕੀ ਕਰਾਂਗੇ ਕੋਲਸੇਵੀ ਕਾਰ ਵੀ ਹੋ ਜਾਂਦੀ ਕਿ ਮੰਨ ਕਰਦੇ ਕੋਲਸੇਵੀ ਕੇ ਇਹ ਮੰਨ ਕੀ ਕਰਦੇ ਕੋਲਸੇਵੀ ਹੋਣਗੇ ਹੁਣ ਮੰਨ ਮੈਂ ਸਾਹਤ ਬਤਾ ਮਾਪ ਸਦੈ ਹੋਊਂਗਾ ਸਦੈ ਹੋਊਂਗੀ ਅਗੇ ਟੀ ਵਾਰਤ ਹੋਇਆ ਕਿ ਕਿੰਨੇ ਬੰਦੇ ਲੋਕਾਂ ਕਲਬ ਮਾਪ ਦਾ ਦਰਸ਼ਕ ਇਸ ਤਰ੍ਹਾਂ ਪਿੰਡ ਕਿਉਂ ਨੇ ਪੁਜਾਰੀਆਂ ਵਿਖੇ ਅੱਜ ਜਿਹੜੀ ਇਨਫਰਮੇਸ਼ਨ ਮਿਲੀ ਹੈ ਰਾਤ ਨੂੰ ਉੱਥੇ ਜਿਹੜਾ ਹੈਗਾ ਕੁਝ ਬੰਦਿਆਂ ਨੇ ਇੱਕ ਜਗਰੂਪ ਸਿੰਘ ਨਾਮ ਦੇ ਵਿਅਕਤੀ ਤੇ ਜਿਹੜਾ ਹੈਗਾ ਤੇ ਉਹਦੀ ਫੈਮਿਲੀ ਤੇ ਜਿਹੜਾ ਅਟੈਕ ਕੀਤਾ ਹੈਗਾ ਤੇ ਜਿਹਦੇ ਕਾਫੀ ਸੱਟਾਂ ਹੁੰਦਾ ਤੇ ਸਾਰੀ ਫੈਮਿਲੀ ਦੇ ਪੁੱਤੀਆਂ ਸੱਟਾਂ ਲੱਗੀਆਂ ਹੈਗੀਆਂ ਪੰਜ ਬੰਦਿਆਂ ਤੇ ਟੋਟਲ ਸੱਟਾਂ ਲੱਗੀਆਂ ਜਿਹਦੇ ਵਿੱਚ ਜਗਰੂਪ ਸਿੰਘ ਸ਼ਮਸ਼ੇਰ ਸਿੰਘ ਇਹਦਾ ਭਰਾ ਹੈ ਛੋਟਾ ਤੇ ਇਹਦਾ ਪਿਤਾ ਸੁਖਦੇਵ ਸਿੰਘ ਤੇ ਸ਼ਮਸ਼ੇਰ ਸਿੰਘ ਦੀ ਪਤਨੀ ਹਰਪ੍ਰੀਤ ਕੌਰ ਤੇ ਅਮਰਜੀਤ ਕੌਰ ਮਾਤਾ ਦੇ ਜਿਹੜੀਆਂ ਬੁਰੀ ਤਰ੍ਹਾਂ ਜਿਹੜਾ ਇਹਨਾਂ ਨੂੰ ਜ਼ਖਮੀ ਕਰਤਾ ਇਹਨਾਂ ਦੇ ਕਾਫੀ ਸੱਟਾਂ ਲੱਗੀਆਂ ਜੋ ਜ਼ੇਰ ਇਲਾਜ ਜਿਹੜੇ ਹੈਗੇ ਆ ਐਮਸ ਹਸਪੀਟਲ ਦੇ ਵਿੱਚ ਹੈਗੇ ਆ ਉੱਥੇ ਜਾ ਕੇ ਸਾਡੇ ਐਸ ਐਚਓ ਸਾਹਿਬ ਨੇ ਜਿਹੜਾ ਹੈਗਾ ਉਹ ਬਿਆਨ ਲਿਖਿਆ ਤੇ ਜਗਰੂਪ ਸਿੰਘ ਦਾ ਬਿਆਨ ਲਿਖਿਆ ਤੇ ਉਹਦੇ ਬਿਆਨਾਂ ਦੇ ਉੱਪਰ ਜਿਹੜਾ ਹੈਗਾ ਚਾਰ ਬੰਦਿਆਂ ਦੇ ਖਿਲਾਫ ਜਿਹੜਾ ਹੈਗਾ ਬਾਈ ਨੇਮ ਤੇ ਛੇ ਬੰਦੇ ਅਣਪਛਾਤੇ ਆ ਉਹਨਾਂ ਤੇ ਐਫ ਆਈ ਆਰ ਜਿਹੜੀ ਹੈਗੀ ਹੈ ਦਰਜ ਰਜਿਸਟਰ ਕੀਤੀ ਜਾ ਰਹੀ ਹੈ ਤੇ ਇਹ ਅੰਡਰ ਸੈਕਸ਼ਨ 109 ਬੀ ਐਨ ਐਸ 118 ਬੀ ਐਨ ਐਸ 115 2 PNS ਤੇ 191 ਤੇ 190 PNS ਤੇ ਧਾਰਾ ਦੇ ਤਹਿਤ ਜਿਹੜਾ ਇਹ ਐਫ ਆਈਆਰ ਦਰਜ ਕੀਤੀ ਜਾ ਰਹੀ ਹੈ ਇਹ ਜਿਹੜਾ ਅੱਜ ਜਿਹੜਾ ਹੈਗਾ ਕਿਉਂਕਿ ਨਵੇਂ ਜਿਹੜੇ ਕਾਨੂੰਨ ਚੇਂਜ ਹੋਏ ਆ ਇਹਨਾਂ ਤੋਂ ਬਾਅਦ ਅੱਜ ਸਾਡਾ ਥਾਣੇ ਦਾ ਪਹਿਲਾ ਪਰਚਾ ਇਸ ਕਰਕੇ ਆ ਜਿਹੜੀਆਂ ਨਵੀਆਂ ਧਾਰਾਵਾਂ ਹੈਗੀਆਂ ਇਹਨਾਂ ਦੇ ਵਿੱਚ ਜਿਹੜਾ ਹੈਗਾ ਇਹ ਅਰਾਦਾਤ ਕਤਲ 307 ਦਾ ਤੇ ਉਸ ਤੋਂ ਇਲਾਵਾ ਜਿਹੜਾ ਹੈਗਾ 323 24 ਤੇ 148 49 ਦਾ ਜਿਹੜਾ ਹੈਗਾ ਧਾਰਾ ਜਿਹੜੀ ਪੁਰਾਣੀ ਧਾਰਾ ਹੁੰਦੀ ਸੀਗੀ ਉਹ ਹੁਣ ਨਵੀਆਂ ਧਾਰਾਵਾਂ 109 118 115 2 191 3 190 ਪੀ ਐਨ ਐਸ ਦੇ ਅਧੀਨ ਜਿਹੜਾ ਹੈਗਾ ਇਹ ਐਫ ਆਈ ਆਰ ਲਾ ਦਿੱਤੀ ਗਈ। ਸਰ ਤਖ਼ੀਰੀ ਹਾਲ ਕਿਸ ਤਰ੍ਹਾਂ ਦਾ ਰੱਖੀ ਹਾਲਾਤ ਉਹਦੀ ਜਿਹੜੀ ਹੈਗੀ ਇਹ ਸੀਰੀਅਸ ਹੈਗੀ ਹੈ ਸ਼ਮਸ਼ੀਰ ਸਿੰਘ ਦੀ ਇਹਦੇ ਭਰਾ ਦੀ ਇਹ ਉਹਦੇ ਬਾਰੇ ਜਿਹੜਾ ਹੈਗਾ ਹਲੇ ਦੇਖ ਰਹੇ ਆ ਅੱਗੇ ਡਾਕਟਰ ਅੱਗੇ ਜਿਹੜਾ ਜੀਓਜੀ ਸੋਰ ਤੋਂ ਵੀ ਫਿਰ ਅੱਗੇ ਜਿਹੜਾ ਉੱਚ ਗਿਰਮ ਦਾ ਵਾਤਾ ਕਟਾ ਕੀਤਾ ਜਾ ਸਕਦਾ ਬਜਾਰਨ ਜਿਸ਼ੀ ਹੈ ਵੀ ਇਹ ਬਜਾਰਨ ਜਿਸ਼ੀ ਹੈ ਵੀ ਇਹ ਜਿਹੜਾ ਸੰਖੇਰ ਸਿੰਘ ਸੀਗਾ ਇਹ ਜਿਹੜੇ ਦੋਸ਼ੀ ਹੈਗੇ ਆ ਜੀਵਨ ਸਿੰਘ ਗੁਰਜੀਵਨ ਸਿੰਘ ਇਹਦੇ ਮਤਲਬ ਜਿਹੜਾ ਹੈਗਾ ਪਿੰਡ ਦਾ ਹੀ ਰਹਿਣ ਵਾਲਾ ਹੈ ਗੁਰਜੀਵਨ ਸਿੰਘ ਸਾਲਾ ਨਸੀਬ ਸਿੰਘ ਤੇ ਤੇਵਣੇ ਵਿਚਾਰੀਆਂ ਦਾ ਇਹਨਾਂ ਦੀ ਰਿਸ਼ਤੇਦਾਰੀ ਚੋਂ ਕੋਈ ਜਿਹੜੀ ਹੈਗੀ ਹੈ ਇਹਦੀ ਜਿਹੜੀ ਮਤਲਬ ਕੋਈ ਰਿਸ਼ਤੇਦਾਰੀ ਚੋਂ ਲੜਕੀ ਜਿਹੜੀ ਹੈਗੀ ਹੈ ਉਹਦੇ ਨਾਲ ਇਹਨੇ ਵਿਆਹ ਕਰਾ ਲਿਆ ਸੀਗਾ ਤੇ ਉਹ ਜਿਹੜੀ ਹਰਪ੍ਰੀਤ कौर ਹੈਗੀ ਹੈ ਤੇ ਉਹਦੇ ਨਾਲ ਵਿਆਹ ਕਰਾ ਲਿਆ ਸੀ ਇਸੇ ਕਰਕੇ ਇਹਨਾਂ ਦੀ ਜਿਹੜੀ ਹੈਗੀ ਆ ਰੰਜਿਸ਼ ਸੀਗਾ ਇਹ ਜਿਹੜੀ ਹੈਗੀ ਆ ਹੋਰ ਬਰਾਦਰੀ ਨੂੰ ਬਿਲੋਂਗ ਕਰਦੇ ਆ ਤੇ ਉਹ ਹੋਰ ਬਰਾਦਰੀ ਨੂੰ ਬਿਲੋਂਗ ਕਰਦੇ ਆ ਤੇ ਉਹਨਾਂ ਨੂੰ ਇਸੇ ਚੀਜ਼ ਦੀ ਖੁੰਦਕ ਸੀ ਵੀ ਸਾਡੇ ਬਰਾਦਰੀ ਦੀ ਲੜਕੀ ਨੂੰ ਇਹ ਜਿਹੜਾ ਹੈਗਾ ਵੀ ਇਥੋਂ ਘਰੋਂ ਲੈ ਗਿਆ ਤੇ ਉਹਦੇ ਨਾਲ ਜਿਹੜਾ ਵਿਆਹ ਚਾ ਲਿਆ ਜਿਹਦੇ ਕਰਕੇ ਇਹਨਾਂ ਦੀ ਕਾਫੀ ਧੇਰ ਤੋਂ ਜਿਹੜੀ ਹੈਗੀ ਆ ਆਪਸ ਵਿੱਚ ਕਸ਼ਮਾ ਕਚੰਦੀ ਆ ਰਹੀ ਸੀ ਤੇ ਅੱਜ ਜਿਹੜੀ ਹੈਗੀ ਹੈ ਇਹਨਾਂ ਦੀ ਇਹ ਵਾਰਤਾਤਰੀ ਹੈ ਰਾਜਕੀਤੇ ਸਰਪੰਦ ਹੈ ਇਹਦੇ ਚ ਰੈਡਾਂ ਜਿਹੜੀਆਂ ਹੈਗੀਆਂ ਕਰ ਰਹੇ ਪਹਿਲਾਂ ਐਫ ਆਈ ਆਰ ਲੌਂਚ ਕਰਕੇ ਅਸੀਂ ਜਿਹੜਾ ਹੈਗਾ ਇਹਦੇ ਚ ਪੁਲਿਸ ਪਾਰਟੀਆਂ ਬਣਾ ਕੇ ਹੁਣ ਜਿਹੜੀਆਂ ਹੈਗੀਆਂ ਰੈਡਾ ਸਵੇਰੇ ਵੀ ਕੀਤੀਆਂ ਹੈਗੀਆਂ ਤੇ ਹੁਣ ਫਿਰ ਜਿਹੜੀਆਂ ਹੈਗੀਆਂ ਪਾਰਟੀਆਂ ਬਣਾ ਕੇ ਤੇ ਰੈਡਾ ਕਰ